ਸਾਰਿਆਂ نوں ਲੋਹੜੀ ਦੀਆਂ ਢੇਰ ਸਾਰੀਆਂ ਵਧਾਈਆਂ ਹੋਵਣ ਤੇ ਥੋੜ੍ਹੀ ਜਿਹੀ ਰੌਣਕ ਲਾਨੇ ਆਂ ਆਪਾਂ। ਉਹ ਲਓ ਜੀ, ਹੋਇਆ ਇਸ ਤਰ੍ਹਾਂ, ਉਹ ਕੋਈ ਕਹਿ ਰਿਹਾ ਸੀ ਵੀ ਚੁਟਕਲੇ ਜਿਹੜੇ ਨੇ ਨਾ, ਤੁਹਾਨੂੰ ਬੜਾ ਹੁਨਰ ਹੈਗਾ ਸੁਣਾਉਣ ਦਾ, ਅੰਦਾਜ਼ ਹੈਗਾ, ਆਵਾਜ਼ ਹੈ, ਪਰ ਚੁਟਕਲੇ ਸੁਣਨਾ ਵੀ ਬੜਾ ਵੱਡਾ ਹੁਨਰ ਹੈ। ਚੁਟਕਲੇ ਧਿਆਨ ਨਾਲ ਸੁਣਨੇ ਚਾਹੀਦੇ ਨੇ ਤੇ ਚੁਟਕਲੇ ਭਾਵੇਂ ਤੁਹਾਨੂੰ ਚੰਗੇ ਲੱਗਣ ਜਾਂ ਨਾ ਲੱਗਣ, ਹੱਸਣਾ ਜ਼ਰੂਰ ਚਾਹੀਦਾ ਤੇ ਤਾਲੀਆਂ ਜ਼ਰੂਰ ਮਾਰਨੀਆਂ ਚਾਹੀਦੀਆਂ ਨੇ। ਕਈ ਵਾਰੀ ਚੁਟਕਲਾ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਦੂਜੇ ਦਿਨ ਪਤਾ ਸਮਝ ਆਂਦੀ ਹੈ। ਇੱਕ ਵਾਰੀ ਇਸ ਤਰ੍ਹਾਂ ਹੋਇਆ ਜੀ ਕਿ ਇੱਕ ਆਦਮੀ ਨਾ ਕੱਲਾ ਹੀ ਹੱਸੀ ਜਾ ਰਿਹਾ ਸੀ, ਕੱਲਾ ਹੀ ਉਹ ਹੱਸੀ ਜਾ ਰਿਹਾ ਸੀ ਤੇ ਉਹਦੇ ਕਿਸੇ ਦੋਸਤ ਨੇ ਪੁੱਛਿਆ ਵੀ ਇਹ ਕੱਲਾ ਕਿਉਂ ਹੱਸੀ ਜਾ ਰਿਹਾ ਹੈ? ਉਹ ਕਹਿੰਦਾ, ਕੱਲ੍ਹ ਇਹ ਪਾਰਟੀ ਤੇ ਗਿਆ ਸੀ, ਉੱਥੇ ਕਿਸੇ ਨੇ ਚੁਟਕਲੇ ਸੁਣਾਏ ਸੀ, ਇਹਨੂੰ ਅੱਜ ਸਮਝ ਲੱਗੀ ਹੈ ਉਹਦੀ। ਜ਼ੋਰਦਾਰ ਤਾਲੀਆਂ ਨਾਲ ਆਪਣੇ ਆਪ ਦਾ ਸਵਾਗਤ ਕਰੋ। ਮਕਸਦ ਹੈਗਾ ਹੱਸਣਾ, ਖੁਸ਼ ਰਹਿਣਾ, ਤਾਲੀਆਂ ਮਾਰਨੀਆਂ। ਲੋ ਜੀ, ਹੋਇਆ ਇਸ ਤਰ੍ਹਾਂ ਕਿ ਇੱਕ ਪਤਨੀ, ਦੇਖੋ ਜੀ, ਚੁਟਕਲੇ ਤਾਂ ਪਤੀ ਪਤਨੀਆਂ ਦੇ ਹੀ ਹੁੰਦੇ ਨੇ। ਹਾਲਾਂਕਿ ਪਤਨੀਆਂ, ਔਰਤਾਂ ਇੰਨੀਆਂ ਮਹਾਨ ਨੇ, ਉਹਨਾਂ ਕਰਕੇ ਸੰਸਾਰ ਚੱਲਦਾ ਹੈ, ਉਹਨਾਂ ਕਰਕੇ ਪਰਿਵਾਰ ਚੱਲਦਾ ਹੈ, ਉਹਨਾਂ ਕਰਕੇ ਘਰ ਬਾਰ ਚੱਲਦਾ ਹੈ। ਤੇ ਹੋਇਆ ਇਸ ਤਰ੍ਹਾਂ ਜੀ ਕਿ ਇੱਕ ਪਤਨੀ ਆਪਣੇ ਪਤੀ ਨੂੰ ਕਹਿੰਦੀ, 3 ਦਿਨ ਤੋਂ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ, 3 ਦਿਨ ਤੋਂ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੇ ਪਤੀ ਕਹਿੰਦਾ, thank you. ਦੋ ਦੋਸਤ ਬੈਠੇ ਹੋਏ ਸੀ ਤੇ ਇੱਕ ਕਹਿੰਦਾ, ਯਾਰ, ਮੇਰਾ ਨਾ ਵਿਆਹ ਨਹੀਂ ਹੁੰਦਾ, ਮੇਰਾ ਵਿਆਹ ਨਹੀਂ ਹੋ ਰਿਹਾ। ਉਹ ਕਹਿੰਦਾ, ਯਾਰ, ਤੂੰ ਜਾਂਦਾ ਰਹਿਣਾ ਧਾਰਮਿਕ ਸਥਾਨਾਂ ਤੇ, ਤੂੰ ਦੁਆਵਾਂ ਮੰਗਦਾ, ਤੂੰ ਕੀ ਮੰਗਦਾ ਉੱਥੇ? ਕਹਿੰਦਾ, ਮੈਂ ਉੱਥੇ ਖੁਸ਼ਹਾਲੀ ਮੰਗਦਾ। ਕਹਿੰਦਾ, ਇਸੇ ਕਰਕੇ ਘਰ ਵਾਲੀ ਨਹੀਂ ਮਿਲਦੀ। ਉਹ ਇੱਕ ਸਹੁਰਾ ਆਪਣੇ ਜਵਾਈ ਨੂੰ ਕਹਿੰਦਾ, ਉਹ ਤੂੰ ਸਾਨੂੰ ਦੱਸਿਆ ਕਿਉਂ ਨਹੀਂ ਸੀ ਵਿਆਹ ਤੋਂ ਪਹਿਲਾਂ ਕਿ ਤੂੰ ਸ਼ਰਾਬ ਪੀਨਾ ਹੈ? ਤੂੰ ਸਾਨੂੰ ਦੱਸਿਆ ਕਿਉਂ ਨਹੀਂ ਸੀ ਕਿ ਤੂੰ ਵਿਆਹ ਤੋਂ ਪਹਿਲਾਂ ਸ਼ਰਾਬ ਪੀਨਾ ਹੈ? ਉਹ ਕਹਿੰਦਾ, ਤੁਸੀਂ ਕਿਹੜਾ ਦੱਸਿਆ ਸੀ ਤੁਹਾਡੀ ਧੀ ਲਹੂ ਪੀਂਦੀ ਹੈ? ਲੋ ਜੀ, ਇਹ ਗੱਲਾਂ ਹੁੰਦੀਆਂ ਨੇ ਬੜੀਆਂ ਹਾਸੇ ਮਜ਼ਾਕ ਦੀਆਂ। ਕੋਈ ਸਹੁਰਾ ਕਹਿੰਦਾ ਆਪਣੇ ਜਵਾਈ ਨੂੰ, ਤੈਨੂੰ ਹੀਰਿਆਂ ਵਰਗੀ, ਮੋਤੀਆਂ ਵਰਗੀ, ਕਰੋੜਾਂ ਰੁਪਈਆਂ ਦੀ ਧੀ ਦਿੱਤੀ ਹੈ। ਉਹ ਕਹਿੰਦਾ, ਬਾਪੂ ਜੀ, ਉਹ ਗੱਲਾਂ ਛੱਡੋ, ਦੱਸੋ ਵਾਪਸ ਕਿੰਨੇ ਚ ਲੈਣੀ ਜੇ?
ਇਹ ਜਿਹੜੇ ਬਜ਼ੁਰਗ ਹੈਗੇ ਨੇ ਨਾ, ਅੱਜ ਕੱਲ੍ਹ ਵਟਸਐਪ ਦਾ ਜ਼ਮਾਨਾ ਹੈ, ਵਟਸਐਪ ਬੜਾ ਚੱਲ ਰਿਹਾ। ਇੱਕ ਬੰਦਾ ਨਾ ਰੋਮਾਂਟਿਕ ਜਿਹਾ ਹੋ ਕੇ ਆਪਣੀ ਪਤਨੀ ਨੂੰ ਕਹਿੰਦਾ ਹੈ, "ਚੰਨੀਏ, ਚੱਲ ਤੈਨੂੰ ਚੰਨ ਤੇ ਲੈ ਚੱਲਾਂ, ਚੰਨੀਏ, ਚੱਲ ਤੈਨੂੰ ਚੰਨ ਤੇ ਲੈ ਚੱਲਾਂ।" ਕਹਿੰਦੀ, "ਮੈਂ ਨਹੀਂ ਉੱਥੇ ਜਾਣਾ, ਉੱਥੇ ਵਟਸਐਪ ਨਹੀਂ ਚੱਲਦਾ।" ਇਹ ਜਿਹੜੇ ਬਜ਼ੁਰਗ ਹੁੰਦੇ ਨੇ ਨਾ, ਮੈਂ ਉਹਨਾਂ ਸਾਰਿਆਂ ਨੂੰ ਕਹਿਣਾ ਕਿ ਸ਼ਾਮ ਨੂੰ, ਰਾਤ ਨੂੰ ਸੌਣ ਲੱਗਿਆਂ ਵਟਸਐਪ ਦੇ ਸਾਰੇ ਮੈਸੇਜਿਜ਼ ਤੇ ਸਾਰੀ ਚੈਟ ਡਿਲੀਟ ਕਰਕੇ ਸੌਂਵਿਆ ਕਰੋ। ਜੇ ਰਾਤੀਂ ਤੁਹਾਨੂੰ ਕੁਝ ਹੋ ਗਿਆ, ਸਵੇਰੇ ਬੱਚੇ ਸੈੱਲ ਫੋਨ ਪੜ੍ਹਨ, ਦੇਖਣਗੇ ਤੇ ਕਹਿਣਗੇ, "ਬਾਪੂ ਏਦਾਂ ਦਾ ਲੱਗਦਾ ਤਾਂ ਨਹੀਂ ਸੀ।" ਉਹ ਕੋਈ ਪਤੀ ਕਹਿੰਦਾ ਪਤਨੀ ਨੂੰ, "ਜਦੋਂ ਤੂੰ ਘਰ ਨਹੀਂ ਨਾ ਹੁੰਦੀ ਤੇ ਘਰ ਸ਼ਾਂਤੀ ਹੁੰਦੀ ਹੈ, ਜਦੋਂ ਤੂੰ ਘਰ ਨਹੀਂ ਨਾ ਹੁੰਦੀ, ਉਦੋਂ ਘਰ ਸ਼ਾਂਤੀ ਹੁੰਦੀ ਹੈ।" ਤੇ ਪਤਨੀ ਕਹਿੰਦੀ, "ਜਦੋਂ ਤੂੰ ਘਰ ਨਹੀਂ ਹੁੰਦਾ, ਘਰ ਸੰਤੋਖ ਹੁੰਦਾ ਹੈ।" ਸ਼ਾਂਤੀ ਨਾਲ ਰਹੋ, ਸੰਤੋਖ ਨਾਲ ਰਹੋ, ਹੱਸਦੇ ਰਹੋ, ਹਸਾਂਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਜ਼ਿੰਦਗੀ ਜ਼ਿੰਦਾਬਾਦ। Thank you.
ਬਹੁਤ ਬਹੁਤ ਧੰਨਵਾਦ ਚੁੱਘ ਸਾਹਿਬ, ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ।